ਗੁਰਮੁਖ ਆਪੇ ਦੇ ਵਡਿਆਈ, ਆਪੇ ਸੇਵ ਕਰਾਈ। ਬਾਵਾ ਗੁਰਿੰਦਰ ਸਿੰਘ ਤੇ ਜਸਵੀਰ ਸਿੰਘ ਧਾਮ, ਜਿਨ੍ਹਾਂ ਦਾ ਨਾਮ ਉੱਘੀਆਂ ਸਿੱਖ ਸ਼ਖਸੀਅਤਾਂ ਦੇ ਵਿੱਚ ਬੜੇ ਮਾਣ ਦੇ ਨਾਲ ਲਿਆ ਜਾਂਦਾ ਹੈ, ਉਹ ਸਦਾ ਹੀ ਨਿਸ਼ਕਾਮ ਸੇਵਾ ਕਰਕੇ ਵੱਡਾ ਯੋਗਦਾਨ ਦਿੰਦੇ ਰਹੇ ਨੇ। 350 ਸਾਲਾ ਸ਼ਤਾਬਦੀ ਨੂੰ ਲੈ ਕੇ ਤਿਆਰੀਆਂ ਚੱਲ ਰਹੀਆਂ ਨੇ, ਤਾਂ ਉੱਥੇ ਹੀ ਬਾਵਾ ਗੁਰਿੰਦਰ ਸਿੰਘ ਨੇ ਇਹ ਐਲਾਨ ਕੀਤਾ ਹੈ ਕਿ patnasahib ਵਿਖੇ ਜਲਦੀ ਹੀ ਸੀਟੀ ਸਕੈਨ ਅਤੇ MRI centre ਸ਼ੁਰੂ ਕਰਨ ਜਾ ਰਹੇ ਨੇ, ਜਿਸ ਨੂੰ ਲੈ ਕੇ ਕਰੋੜਾਂ ਦੀਆਂ ਮਸ਼ੀਨਾਂ ਦਾ ਆਰਡਰ ਵੀ ਦਿੱਤਾ ਗਿਆ। ਇਸ ਦੇ ਨਾਲ ਹੀ ਉਹਨਾਂ ਕਿਹਾ ਕਿ patnasahib ਵਿਖੇ ਇੱਕ ਸਕੂਲ ਵੀ ਖੋਲ੍ਹਿਆ ਜਾਏਗਾ, ਜਿਸ ਦੇ ਵਿੱਚੋਂ ਬੱਚੇ ਪੜ੍ਹ ਕੇ ਆਪਣਾ ਨਾਮ ਰੌਸ਼ਨ ਕਰਨਗੇ।
ਸਾਧ ਸੰਗਤ ਜੀ, ਇਹ ਜਿਹੜਾ ਸਿਗਨੇਚਰ ਹੋ ਰਿਹਾ ਹੈ, ਇਹ ਸਕੂਲ ਉੱਥੇ ਬਣਾਉਣਾ ਹੈਗਾ patnasahib. ਆਲਰੇਡੀ ਸਕੂਲ ਹੈਗੇ ਔਰ ਪਰ ਇਹ 12ਵੀਂ ਕਲਾਸ ਦਾ ਸਕੂਲ ਜਿੱਥੇ MRI CT scan centre ਖੁੱਲ੍ਹ ਰਿਹਾ ਹੈ, ਉਹਦੇ ਨਾਲ ਇਹ ਸਕੂਲ ਵੀ ਬਣਨਾ ਹੈਗਾ। ਤੇ ਸਾਡੇ ਪ੍ਰਧਾਨ ਸਾਹਿਬ ਨਿੱਜਰ ਜੀ ਜਿਹੜੇ ਅੰਮ੍ਰਿਤਸਰ ਬੈਠਦੇ ਹੈਗੇ, ਉਹਨਾਂ ਕੋਲ ਪ੍ਰਵਾਨਗੀ ਲੈ ਲਈ ਹੈ ਅਸੀਂ। ਉਹਨਾਂ ਨੇ ਪ੍ਰਵਾਨਗੀ ਦੇ ਦਿੱਤੀ ਹੈ ਉੱਥੇ ਸਕੂਲ ਬਣਾਓ। ਤੇ ਅਸੀਂ ਹੁਣ ਪ੍ਰਵਾਨਗੀ ਪ੍ਰਧਾਨ ਜੀ ਤੋਂ ਲੈਣੀ ਹੈ, ਜਗਜੋਤ ਜੀ ਤੋਂ, ਤਾਂ ਕਿ ਸਾਨੂੰ ਲੈਣ ਦੇਣ, ਤਾਂ ਕਿ ਅਸੀਂ ਆਪਣਾ ਕੰਮ ਗੁਰੂ ਕਰੇ ਇਸੀ ਸਾਲ 350 ਸਾਲਾਂ ਨਿਮਿਤ ਸ਼ੁਰੂ ਕਰੀਏ। MRI centre ਤੇ ਸਕੂਲ, ਇਹ ਅਕਾਲ ਪੁਰਖ ਦੀ ਕਿਰਪਾ ਰਹੀ ਔਰ ਕਿਰਪਾ ਹੈਗੀ, ਇਹ ਇਸ ਸਾਲ 350 ਸਾਲ ਦੇ ਨਿਮਿਤ ਇਹ ਦੋਨੋਂ ਚੀਜ਼ਾਂ ਖੁੱਲ੍ਹਣ।
bawaGurinderSingh ਨੇ ਤਖਤ ਸ੍ਰੀ patnasahib ਦੇ ਪ੍ਰਬੰਧਕਾਂ ਨੂੰ ਇੱਕ ਪੱਤਰ ਸੌਂਪਿਆ, ਜਿਸ ਦੇ ਵਿੱਚ ਉਹਨਾਂ ਨੇ ਇਸ ਕਾਰਜ ਬਾਰੇ ਜਾਣਕਾਰੀ ਦਿੱਤੀ ਹੈ।
ਬਹੁਤ ਹੀ ਖੁਸ਼ੀ ਦੀ ਗੱਲ ਹੈ, ਤਖਤ ਸ੍ਰੀ ਹਰਿਮੰਦਰ ਜੀ patnasahib ਵਿਖੇ ਮਾਨਯੋਗ ਸਤਿਕਾਰਯੋਗ ਭਾਈ ਗੁਰਿੰਦਰ ਸਿੰਘ ਜੀ ਬਾਵਾ ਬੰਬੇ ਵਾਲੇ, ਜਿਨ੍ਹਾਂ ਨੇ MRI ਅਤੇ ਸਕੈਨ ਕਰਨ ਵਾਸਤੇ ਜਿਹੜਾ ਕਿ ਮਸ਼ੀਨਾਂ ਲਾਉਣ ਜਾ ਰਹੇ ਨੇ, ਆਰਡਰ ਕਰ ਦਿੱਤਾ ਹੈ। ਉਹ ਤਕਰੀਬਨ 12 ਕਰੋੜ ਦਾ ਖਰਚਾ ਹੈ, ਉਹ ਸਤਿਕਾਰਯੋਗ ਗੁਰਿੰਦਰ ਸਿੰਘ ਬਾਵਾ ਜੀ ਆਪਣੇ ਵੱਲੋਂ ਕਰਵਾ ਰਹੇ ਹਨ। ਇਸ ਦੇ ਨਾਲ ਹੀ ਸਕੂਲਾਂ ਦੇ ਵਿੱਚ ਜਿਹੜੇ ਬਹੁਤ ਵੱਡੀ ਘਾਟ ਸੀ ਸਾਨੂੰ, ਉਹ ਨਵੇਂ ਸਕੂਲ ਪਲੱਸ 2 ਤੱਕ ਬਣਾਉਣ ਵਾਸਤੇ ਭਾਈ ਗੁਰਿੰਦਰ ਸਿੰਘ ਜੀ ਬਾਵਾ ਜੀ ਉਹਨਾਂ ਨੇ ਚੀਫ ਖਾਲਸਾ ਦੀਵਾਨ ਦੇ ਰਾਹੀਂ ਜਿੱਥੇ ਤਕਰੀਬਨ 8 ਕਰੋੜ ਦਾ ਖਰਚ ਹੈ, ਉਹ ਸਾਰਾ ਕਰਨ ਦੀ ਇਹਨਾਂ ਨੇ ਜ਼ਿੰਮੇਵਾਰੀ ਲਈ ਹੈ। ਔਰ ਥੋੜ੍ਹੇ ਕੁ ਚਿਰਾਂ ਵਿੱਚ ਬਹੁਤ ਜਲਦੀ ਇਹ ਸਕੂਲਾਂ ਦੀ ਉਸਾਰੀ ਦਾ ਕੰਮ ਸ਼ੁਰੂ ਹੋ ਜਾਏਗਾ, ਜਿਸ ਨਾਲ ਤਖਤ ਸਾਹਿਬ ਦੇ ਨਾਲ ਨਾਲ ਬਿਹਾਰ ਦੇ ਪਟਨੇ ਦੀਆਂ ਸੰਗਤਾਂ ਨੂੰ ਇਸ ਨਾਲ ਕਾਫੀ ਖੁਸ਼ੀ ਹੋਏਗੀ।
ਜ਼ਿਕਰੇ ਖਾਸ ਹੈ ਕਿ ਬੀਤੇ ਦਿਨੀ bawaGurinderSingh ਤੇ ਜਸਵੀਰ ਸਿੰਘ ਧਾਮ ਦੀ ਸੂਝ-ਬੂਝ ਅਤੇ ਦੂਰ ਅੰਦੇਸ਼ੀ ਸੋਚ ਦੇ ਨਾਲ patnasahib ਪ੍ਰਬੰਧਕੀ ਬੋਰਡ ਅਤੇ ਜਥੇਦਾਰ ਰਣਜੀਤ ਸਿੰਘ ਦੇ ਵਿਚਾਲੇ ਚੱਲ ਰਹੇ ਵਿਵਾਦ ਨੂੰ ਖਤਮ ਕਰਵਾਇਆ ਗਿਆ ਸੀ ਤੇ ਹੁਣ ਉਹ ਕਰੋੜਾਂ ਰੁਪਏ ਖਰਚ ਕੇ ਸੰਗਤ ਦੀ ਸੇਵਾ ਕਰ ਰਹੇ ਨੇ। ਇਸੇ ਤਰ੍ਹਾਂ ਹੀ ਜੀਐਸ ਬਾਵਾ ਤੇ ਜਸਵੀਰ ਸਿੰਘ ਧਾਮ ਹੋਰਾਂ ਤੋਂ ਪਰਮਾਤਮਾ ਸੇਵਾ ਕਰਵਾਉਂਦੇ ਰਹਿਣ। Bureau report, PTC news.